ਲਓ ਵੀ ਸੱਜਣੋ, ਬੇਲੀਓ ਤੇ ਮਿੱਤਰੋ, ਅਸੀਂ ਐਸ ਵੇਲੇ ਜਾ ਰਹੇ ਹਾਂ ਨਨਕਾਣਾ ਸਾਹਿਬ, ਬਾਬਾ ਗੁਰੂ ਨਾਨਕ ਜੀ ਦੇ 556ਵੇਂ ਜਨਮ ਦਿਹਾੜੇ ਦੇ ਉੱਤੇ। ਦੁਨੀਆ ਭਰ ਵਿੱਚ ਬੈਠੀ ਸਿੱਖ ਕਮਿਊਨਿਟੀ ਨੂੰ ਸਾਡੇ ਵੱਲੋਂ ਗੁਰਪੁਰਬ ਦੀਆਂ ਢੇਰ ਮੁਬਾਰਕਾਂ, ਢੇਰ ਵਧਾਈਆਂ। ਲਾਲ ਏ ਮਾਲ ਏ ਤੇ ਸਾਰੀ ਗੱਡੀ ਲਾਲ ਏ। ਅਸੀਂ ਪਿੱਛਾ ਕਰ ਰਹੇ ਹਾਂ ਆਪਣੇ ਦੌਰ ਦੀ ਹੀਰੋ ਗੱਡੀ ਦਾ। Welcome to Nankana Sahib. ਸ਼ਾਮਾਂ ਪੈ ਗਈਆਂ ਨੇ ਤੇ ਅਸੀਂ ਨਨਕਾਣੇ ਸਿਟੀ ਦੇ ਵਿੱਚ ਐਂਟਰ ਹੋ ਚੁੱਕੇ ਹਾਂ। ਦੁਨੀਆ ਭਰ ਚੋਂ ਆਈਆਂ ਸੰਗਤਾਂ ਨੂੰ welcome to Nankana Sahib ਕਹਿੰਦੇ ਆਂ। ਇਹ ਸਾਰੀਆਂ ਸਿੰਧ ਦੇ ਹਿੰਦੂਆਂ ਦੀਆਂ ਗੱਡੀਆਂ ਤੇ ਬੱਸਾਂ ਖੜੀਆਂ ਨੇ। ਰਾਤ ਪੈ ਗਈ ਏ, ਸਿਕਿਉਰਿਟੀ ਬੜੀ ਅਲਰਟ ਏ ਤੇ ਆਓ ਤੁਹਾਨੂੰ ਨਨਕਾਣਾ ਸਾਹਿਬ ਦੇ ਬਾਜ਼ਾਰ ਵਿਖਾਲਦੇ ਆਂ। ਗੁਰਦੁਆਰਾ ਸਾਹਿਬ ਨੂੰ ਨਵੀਂ ਨਵੇਲੀ ਦੁਲਹਨ ਦੇ ਵਾਂਗ ਸਜਾਇਆ ਗਿਆ ਏ। ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਨੇ, ਈਦ ਵਾਲਾ ਮਾਹੌਲ ਏ। ਅਪ੍ਰੈਲ 2025 ਦੀ ਜੰਗ ਤੋਂ ਬਾਅਦ ਪਹਿਲੀ ਵਾਰਾਂ ਵਾਹਗਾ ਬਾਰਡਰ ਖੁੱਲ੍ਹਾ ਏ। ਇਸ ਕਰਕੇ ਇੰਡੀਆ ਤੋਂ ਡਾਇਰੈਕਟ ਬਹੁਤ ਥੋੜ੍ਹੇ ਲੋਕਾਂ ਨੂੰ ਵੀਜ਼ੇ ਦਿੱਤੇ ਗਏ ਨੇ। ਇਹ ਪੰਜਾਬ ਦੇ ਉਹ ਚਿਹਰੇ ਨੇ ਜਿਨ੍ਹਾਂ ਨੂੰ ਤੁਸੀਂ ਵੱਖੋ ਵੱਖ ਚੈਨਲਜ਼ ਦੇ ਰਾਹੀਂ ਪੰਜਾਬ ਦੀ, ਪੰਜਾਬੀ ਦੀ ਪ੍ਰਮੋਸ਼ਨ ਕਰਦਿਆਂ, ਪਾਰਟੀਸ਼ਨ ਦੀਆਂ ਸਟੋਰੀਆਂ ਕਰਦਿਆਂ ਤੇ 47 ਦੇ ਵਿਛੜੇ ਲੋਕਾਂ ਨੂੰ ਮਿਲਾਉਂਦਿਆਂ ਵੇਖਿਆ ਹੋਏਗਾ। ਸਾਰਿਆਂ ਨੂੰ ਦਿਲੋਂ ਸਲੂਟ ਏ। ਮੈਨੂੰ ਐਸ ਯਾਤਰਾ ਦੇ ਵਿੱਚ ਇਹਨਾਂ ਦੇ ਨਾਲ ਜਾਣ ਦਾ ਮੌਕਾ ਮਿਲਿਆ। ਚੰਗਾ ਜੀ, ਨੈਕਸਟ ਪਾਰਟ ਗੁਰਦੁਆਰਾ ਸਾਹਿਬ ਦਾ ਪ੍ਰੋਪਰ ਵਲੌਗ ਐਸੇ ਚੈਨਲ ਤੇ, ਐਸੇ ਪੇਜ ਤੇ ਆਏਗਾ। ਛੇਤੀ ਮਿਲਦੇ ਆਂ। ਲਾਜ਼ਮੀ ਸਾਰੇ ਫਾਲੋ, ਸਬਸਕ੍ਰਾਈਬ ਤੇ ਲਾਈਕ, ਸ਼ੇਅਰ ਕਰ ਦਿਓ। ਰੱਬ ਰਾਖਾ।